ਪੰਜਾਬ ਪੁਲਿਸ ਨੇ ਪਠਾਨਕੋਟ ਵਿੱਚ ਇੱਕ ਨੌਜਵਾਨ ਨੂੰ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਦੀ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਸੀਆਈਏ ਸਟਾਫ ਵੱਲੋਂ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਤਾਰਾਗੜ੍ਹ ਦੇ ਰਹਿਣ ਵਾਲੇ ਜਤਿੰਦਰ ਕੁਮਾਰ ਦੇ ਤੌਰ ਤੇ ਕੀਤੀ ਗਈ ਹੈ। ਉਸ ਪਾਸੋਂ ਬਿਆਲੀ ਦਸ਼ਮਲਵ ਇੱਕ ਸੱਤ ਗ੍ਰਾਮ ਹੈਰੋਇਨ, ਪਾਕਿਸਤਾਨੀ ਡਰੋਨ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਪਠਾਨਕੋਟ ਦੇ ਐਸਐਸਪੀ ਦਿਲਜਿੰਦਰ ਸਿੰਘ ਢਿੱਲੋਂ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁਲਜ਼ਮ ਜਤਿੰਦਰ ਕੁਮਾਰ ਆਪਣੇ ਤਿੰਨ ਹੋਰ ਸਾਥੀਆਂ ਨਾਲ ਤਸਕਰੀ ਦਾ ਕੰਮ ਕਰਦਾ ਸੀ। ਉਹ ਪਾਕਿਸਤਾਨ ਤੋਂ ਹੈਰੋਇਨ ਮੰਗਵਾ ਕੇ ਅੱਗੇ ਸਪਲਾਈ ਕਰਦਾ ਸੀ। ਹੈਰੋਇਨ ਡਰੋਨ ਰਾਹੀਂ ਬਮਿਆਲ ਸਰਹੱਦ ਤੋਂ ਆਉਂਦੀ ਸੀ, ਪਰ ਇਸ ਵਾਰ ਡਰੋਨ ਵਿੱਚ ਤਕਨੀਕੀ ਖਰਾਬੀ ਦੇ ਚੱਲਦਿਆਂ ਇਹ ਡਰੋਨ ਵਾਪਸ ਨਹੀਂ ਜਾ ਸਕਿਆ ਸੀ। ਕਾਬੂ ਕੀਤੇ ਵਿਅਕਤੀ ਖਿਲਾਫ ਪੁਲਿਸ ਥਾਣਾ ਨਾਰਨੋਟ ਜੈਮਲ ਸਿੰਘ ਵਿਖੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਸੀਆਈਏ ਟੀਮ ਨੂੰ ਇੱਕ ਬਹੁਤ ਹੀ ਠੋਸ ਸੂਚਨਾ ਮਿਲੀ ਸੀ ਕਿ ਜਤਿੰਦਰ ਕੁਮਾਰ ਨਾਮ ਦਾ ਇੱਕ ਪੁਰਾਣਾ ਤਾਰਾਗੜ੍ਹ ਰਹਿਣ ਦਾ ਵਾਸੀ ਹੈ, ਅ, ਜਿਹੜਾ ਕਿ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉੱਥੋਂ ਜਿਹੜੀ ਡਰੋਨ ਰਾਹੀਂ ਨਾਰਕੋਟਿਕਸ ਦੀ ਸਪਲਾਈ ਆ ਰਹੀ ਆ, ਇਹ ਬਤੌਰ ਕੋਰੀਅਰ ਉੱਥੋਂ ਜਦੋਂ ਡਰੋਨ ਡ੍ਰੌਪ ਕਰ ਦਿੰਦਾ, ਉਸ ਤੋਂ ਬਾਅਦ ਇਹ ਕਰੋ- ਜਿਹੜਾ ਹੈਗਾ ਉੱਥੋਂ ਡਰੱਗਸ ਚੱਕ ਕੇ।